ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। ਸੋਨਾ ਯਾਨੀ ਕਿ GOLD, GOLD ਅਜਿਹੀ ਮੈਟਲ ਹੈ, ਅਜਿਹੀ ਧਾਤੂ ਹੈ ਜੋ ਇੱਕ ਤਾਂ ਸਭ ਤੋਂ ਪੁਰਾਣੀ ਧਾਤੂ ਹੈ ਤਾਂ ਦੂਸਰਾ ਜ਼ਿਆਦਾਤਰ ਲੋਕ ਸੋਨਾ ਪਾਉਣਾ ਪਸੰਦ ਕਰਦੇ ਨੇ। ਲੋਕਾਂ ਨੂੰ ਕਹਿ ਸਕਦੇ ਹਾਂ ਕਿ ਇੱਕ ਸਟੇਟਸ ਵਾਈਜ਼ ਜੇ ਆਪਾਂ ਮਤਲਬ ਲੈਵਲਸ ਦੀ ਗੱਲ ਕਰਦੇ ਹਾਂ ਤਾਂ ਬਹੁਤ ਅਮੀਰ ਲੋਕ ਜਿਹੜੇ ਹੁੰਦੇ ਨੇ ਉਹ ਸੋਨੇ ਸੋਨਾ ਪਾਉਣ ਦੇ ਬਹੁਤ ਸ਼ੌਕੀਨ ਹੁੰਦੇ ਨੇ, ਤਾਂ ਸ਼ੌਕੀਨਾਂ ਦੀ ਫੇਵਰਟ ਚੀਜ਼ ਜੋ ਹੈ ਸੋਨਾ ਕਹਿ ਸਕਦੇ ਹਾਂ। ਪਰ ਹੁਣ ਕੀ ਤੁਸੀਂ ਕਦੇ ਸੁਣਿਆ ਕਿ ਸੋਨਾ ਤੁਹਾਨੂੰ ਹੋਰ ਵੀ ਅਮੀਰ ਬਣਾ ਸਕਦਾ? ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਕਿਉਂਕਿ ਸੋਨਾ ਇੱਕ ਤਾਂ ਪਹਿਲਾਂ ਹੀ ਖਰੀਦਣਾ ਬਹੁਤ ਔਖਾ, ਅੱਜ ਦੇ ਸਮੇਂ ਦੇ ਵਿੱਚ ਤਾਂ ਖਾਸ ਕਰ ਬਹੁਤ ਔਖਾ ਹੋ ਚੁੱਕਾ ਹੈ, ਕਿਉਂਕਿ ਸੋਨਾ ਸੱਤਰ ਹਜ਼ਾਰ ਤੋਂ ਵੀ ਜ਼ਿਆਦਾ ਰੇਟ ਹੋ ਚੁੱਕਾ ਹੈ ਸੋਨੇ ਦਾ, ਪ੍ਰਤੀ ਦਸ ਗ੍ਰਾਮ ਸੱਤਰ ਹਜ਼ਾਰ ਤੋਂ ਵੱਧ ਰੇਟ ਹੈ ਸੋਨੇ ਦਾ। ਪਰ ਜੇਕਰ ਹੁਣ ਤੁਸੀਂ ਸੋਨਾ, ਇੱਕ ਤਰੀਕ ਦੱਸੀ ਗਈ ਹੈ ਤਾਂ ਮੂਹਰਤ ਤੱਕ ਦੱਸੇ ਗਏ ਨੇ ਤਿੰਨ ਵੱਖਰੇ ਵੱਖਰੇ ਕਿ ਜੇਕਰ ਤੁਸੀਂ ਇਸ ਦਿਨ ਇਹਨਾਂ ਸਮਿਆਂ ਦੇ ਵਿੱਚ ਸੋਨਾ ਖਰੀਦਦੇ ਹੋ ਤਾਂ ਤੁਸੀਂ ਅਮੀਰ ਹੋ ਸਕਦੇ ਹੋ। ਯਾਨੀ ਕਿ ਪੈਸੇ ਲਗਾ ਕੇ ਜੇਕਰ ਤੁਸੀਂ ਸੋਨਾ ਖਰੀਦਿਆ, ਤੁਹਾਡਾ ਸ਼ੌਂਕ ਵੀ ਪੂਰਾ ਹੋ ਰਿਹਾ, ਤੁਹਾਡੀ ਮਨਪਸੰਦ ਦੀ ਚੀਜ਼ ਤੁਹਾਨੂੰ ਮਿਲ ਰਹੀ ਹੈ, ਬਕਾਇਦਾ ਤੁਸੀਂ ਅਮੀਰ ਹੋ ਸਕਦੇ ਹੋ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਹੁਣ ਸੋਨਾ ਤੁਹਾਨੂੰ ਮਾਲਾਮਾਲ ਬਣਾ ਸਕਦਾ, ਪਰ ਸ਼ਰਤ ਹੈ ਕਿਵੇਂ ਨਿਵੇਸ਼ ਕਰਨਾ, ਕਦੋਂ ਖਰੀਦਣਾ, ਕਿੰਨੇ ਵਜੇ ਖਰੀਦਣਾ, ਕਿਹੜੇ ਦਿਨ ਖਰੀਦਣਾ। ਸੋ ਤੁਹਾਨੂੰ ਲੈ ਚੱਲਦੇ ਹਾਂ ਉਸ ਸਾਰੀ ਜਾਣਕਾਰੀ ਦੇ ਵੱਲ, ਤਾਂ ਦੱਸਦੇ ਹਾਂ ਕਿ ਸੋਨਾ ਕਿਵੇਂ ਖਰੀਦ ਕੇ ਤੁਸੀਂ ਦਿਨਾਂ ਦੇ ਵਿੱਚ ਅਮੀਰ ਬਣ ਸਕਦੇ ਹੋ। ਸੋ ਜੇਕਰ ਗੱਲ ਸੋਨੇ ਦੀ ਕੀਤੀ ਜਾਏ ਤਾਂ ਸੋਨਾ ਹਰ ਕਿਸੇ ਨੂੰ ਪਸੰਦ ਹੁੰਦਾ। ਤਰੀਕ ਦੱਸੀ ਗਈ ਹੈ ਇਸ ਵਾਰ ਅਕਸ਼ੇ ਤ੍ਰਿਤੀਆ। ਅਕਸ਼ੇ ਤ੍ਰਿਤੀਆ ਜੋ ਹੈ ਇਸ ਤੇ ਬਕਾਇਦਾ ਵਿਆਹਾਂ ਦੇ ਮਹੂਰਤ ਹੁੰਦੇ ਨੇ, ਪਰ ਇਸ ਵਾਰ ਵਿਆਹਾਂ ਦਾ ਮਹੂਰਤ ਨਹੀਂ ਹੈ। ਇਸ ਵਾਰ ਜੋ ਅਕਸ਼ੇ ਤ੍ਰਿਤੀਆ ਹੈ ਸੋਨਾ ਖਰੀਦਣ ਦੇ ਲਈ ਖਾਸ ਹੈ। ਜੇਕਰ ਜੋਤਿਸ਼ਾਂ ਦੀ ਮੰਨੀਏ ਤਾਂ ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਸਾਢੇ ਨੌ ਵਜੇ ਤੱਕ ਦਾ ਜੋ ਸਮਾਂ ਹੈ ਇਸ ਦੇ ਵਿਚਾਲੇ ਸੋਨਾ ਖਰੀਦ ਸਕਦੇ ਹੋ। ਇਸ ਦੇ ਲਈ ਬਕਾਇਦਾ ਤਿੰਨ ਅਲੱਗ ਮਹੂਰਤ ਵੀ ਰਹਿਣਗੇ। ਤਾਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਆ ਰਹੀ ਤੇਜ਼ੀ ਦੇਖ ਕੇ ਬਿਜ਼ਨਸ ਐਕਸਪਰਟਸ ਦਾ ਕਹਿਣਾ ਹੈ ਕਿ ਇਸ ਅਕਸ਼ੇ ਤ੍ਰਿਤੀਆ ਤੇ ਸੋਨਾ ਖਰੀਦਿਆ ਤਾਂ ਅਗਲੇ ਸਾਲ ਵੀਹ ਪਰਸੈਂਟ ਤੱਕ ਰਿਟਰਨ ਮਿਲ ਸਕਦਾ ਹੈ। ਤਾਂ India Bullion and Jewellers Association ਯਾਨੀ ਕਿ ਆਈ ਬੀ ਜੇ ਏ ਦੇ ਮੁਤਾਬਕ ਪਿਛਲੀ ਅਕਸ਼ੇ ਤ੍ਰਿਤੀਆ ਤੇ ਸੋਨੇ ਦੀ ਕੀਮਤ ਸੱਠ ਹਜ਼ਾਰ ਇੱਕ ਸੌ ਇਕਾਨਵੇਂ ਰੁਪਏ ਪ੍ਰਤੀ ਦਸ ਗ੍ਰਾਮ ਸੀ, ਜੋ ਕਿ ਹੁਣ ਇਕਹੱਤਰ ਹਜ਼ਾਰ ਛੇ ਸੌ ਰੁਪਏ ਤੇ ਪਹੁੰਚ ਚੁੱਕਾ ਹੈ। ਯਾਨੀ ਬੀਤੇ ਇੱਕ ਸਾਲ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਆਰਾਂ ਹਜ਼ਾਰ ਚਾਰ ਸੌ ਨੌ ਰੁਪਏ ਜੋ ਹੈ ਵਾਧਾ ਹੋਇਆ, ਯਾਨੀ ਵੀਹ ਪਰਸੈਂਟ ਮਹਿੰਗਾ ਹੋ ਗਿਆ ਸੋਨਾ। ਤਾਂ ਸੋਨੇ ਦੇ ਵਿੱਚ ਇਹੀ ਤੇਜ਼ੀ ਜੇਕਰ ਜਾਰੀ ਰਹਿੰਦੀ ਹੈ ਤਾਂ ਅਗਲੀ ਅਕਸ਼ੇ ਤ੍ਰਿਤੀਆ ਤੱਕ ਸੋਨਾ ਪਚਾਸੀ ਹਜ਼ਾਰ ਤੋਂ ਪਾਰ ਹੋ ਸਕਦਾ ਹੈ। ਐਕਸਪਰਟਸ ਦੇ ਮੁਤਾਬਕ ਵੀ ਇਹ ਟ੍ਰੈਂਡ ਜਾਰੀ ਰਹਿਣ ਦੀ ਸੰਭਾਵਨਾ ਹੈ, ਇਸ ਕਰਕੇ ਸਾਲ ਭਰ ਦੇ ਵਿੱਚ ਵੀਹ ਪਰਸੈਂਟ ਤੱਕ ਰਿਟਰਨ ਮਿਲ ਸਕਦਾ ਹੈ। ਤਾਂ ਵਿਘਨਹਰਤਾ GOLD ਦੇ ਚੇਅਰਮੈਨ ਮਹਿੰਦਰ ਲੂਨੀਆ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੀਹ ਤੱਕ ਸੋਨੇ ਦੀ ਕੀਮਤ ਇੱਕ ਪੁਆਇੰਟ ਅਠਾਹਠ ਲੱਖ ਰੁਪਏ ਪ੍ਰਤੀ ਦਸ ਗ੍ਰਾਮ ਪਹੁੰਚ ਸਕਦੀ ਹੈ। ਸੋਨੇ ਦੀਆਂ ਕੀਮਤਾਂ ਦੇ ਵਿੱਚ ਉਛਾਲ ਦੇ ਕਾਰਨਾਂ ਦੇ ਵਿੱਚ ਕਈ ਕਾਰਨ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਸੋਨੇ ਦੀਆਂ ਕੀਮਤਾਂ ਆਉਣ ਵਾਲੇ ਸਮੇਂ ਦੇ ਵਿੱਚ ਡੇਢ ਲੱਖ ਤੋਂ ਪਾਰ ਹੋ ਸਕਦੀਆਂ ਨੇ। ਤਾਂ ਤਿੰਨ ਤਰੀਕੇ ਦੱਸੇ ਗਏ ਨੇ ਜਿਨ੍ਹਾਂ ਦੇ ਰਾਹੀਂ ਜੇਕਰ ਤੁਸੀਂ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਬੇਹੱਦ ਫਾਇਦਾ ਹੋ ਸਕਦਾ। ਪਹਿਲਾ ਹੈ GOLD ਐਕਸਚੇਂਜ ਟ੍ਰੇਡਡ ਫੰਡਸ, ਯਾਨੀ ਕਿ GOLD E T F। ਇਸ ਦੇ ਵਿੱਚ ਸੋਨੇ ਨੂੰ ਸ਼ੇਅਰ ਦੀ ਤਰ੍ਹਾਂ ਖਰੀਦਣ ਦੀ ਸੁਵਿਧਾ ਹੁੰਦੀ ਹੈ। ਇਹ ਐਕਸਚੇਂਜ ਟ੍ਰੇਡਡ ਫੰਡ ਹੈ ਜਿਸ ਦੇ ਵਿੱਚ ਸਟਾਕ ਐਕਸਚੇਂਜ ਤੇ ਖਰੀਦਿਆ ਤੇ ਵੇਚਿਆ ਜਾਂਦਾ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਬੇਹੱਦ ਫਾਇਦਾ ਹੋ ਸਕਦਾ ਹੈ। ਦੂਸਰੀ ਹੈ ਸੋਵਰਨ GOLD ਬੌਂਡ, ਇਹ ਵੀ ਚੰਗਾ ਆਪਸ਼ਨ ਹੈ। ਤਾਂ ਇਹ ਸਰਕਾਰੀ ਬੌਂਡ ਹੁੰਦਾ ਜੋ ਤੁਹਾਨੂੰ ਆਰ ਬੀ ਆਈ ਤੋਂ ਮਿਲਦਾ ਹੈ, ਜਿਸ ਦੇ ਨਾਲ ਸਰਕਾਰ ਸਮੇਂ-ਸਮੇਂ ਤੇ ਇਸ ਨੂੰ ਜਾਰੀ ਕਰਦੀ ਹੈ। ਇਸ ਦੀ ਕੀਮਤ ਸੋਨੇ ਦੇ ਵਜ਼ਨ ਦੇ ਹਿਸਾਬ ਦੇ ਨਾਲ ਹੁੰਦੀ ਹੈ। ਬੌਂਡ ਇੱਕ ਗ੍ਰਾਮ ਸੋਨੇ ਦਾ ਹੈ ਤਾਂ ਇੱਕ ਗ੍ਰਾਮ ਸੋਨੇ ਦੀ ਕੀਮਤ ਜਿੰਨੀ ਹੋਏਗੀ, ਓਨੀ ਹੀ ਬੌਂਡ ਦੀ ਕੀਮਤ ਹੋਏਗੀ। ਤਾਂ ਸੋਵਰਨ GOLD ਬੌਂਡ ਦੇ ਵਿੱਚ ਇਸ਼ੂ ਪ੍ਰਾਈਸ ਹਰ ਸਾਲ ਦੋ ਪੁਆਇੰਟ ਪੰਜਾਹ ਫੀਸਦੀ ਤੱਕ ਦਾ ਵਿਆਜ ਮਿਲਦਾ। ਤਾਂ ਤੀਸਰਾ ਹੈ ਫਿਜ਼ੀਕਲ GOLD। ਫਿਜ਼ੀਕਲ GOLD ਦੇ ਵਿੱਚ ਨਿਵੇਸ਼ ਯਾਨੀ ਸੋਨੇ ਦੇ ਬਿਸਕਿਟ ਜਾਂ ਸੋਨੇ ਦੇ ਸਿੱਕੇ ਖਰੀਦਣਾ। ਐਕਸਪਰਟਸ ਦਾ ਮੰਨਣਾ ਹੈ ਕਿ ਜਵੈਲਰੀ ਖਰੀਦਣਾ ਸੋਨੇ ਦੇ ਵਿੱਚ ਨਿਵੇਸ਼ ਦਾ ਸਹੀ ਤਰੀਕਾ ਨਹੀਂ ਹੈ, ਕਿਉਂਕਿ ਇਸ ਤੇ G S T ਅਤੇ ਮੇਕਿੰਗ ਚਾਰਜ ਵੀ ਲੱਗਦਾ, ਇਸ ਕਰਕੇ ਜ਼ਿਆਦਾ ਪੈਸਾ ਚੁਕਾਉਣਾ ਪੈਂਦਾ। ਤਾਂ ਜਵੈਲਰੀ ਬਣਵਾਉਣ ਤੇ ਚੌਵੀ ਕੈਰਟ ਸੋਨੇ ਦੇ ਵਿੱਚ ਨਿਵੇਸ਼ ਨਹੀਂ ਹੋ ਪਾਉਂਦਾ, ਕਿਉਂਕਿ ਚੌਵੀ ਕੈਰਟ ਸ਼ੁੱਧਤਾ ਸੋਨੇ ਦੀ ਜਵੈਲਰੀ ਨਹੀਂ ਬਣਦੀ। ਇਸ ਕਰਕੇ ਜੇਕਰ ਤੁਸੀਂ ਫਿਜ਼ੀਕਲ GOLD 'ਚ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਜ਼ਿਆਦਾ ਫਾਇਦਾ ਹੁੰਦਾ, ਨਾ ਤੁਹਾਨੂੰ ਮੇਕਿੰਗ ਚਾਰਜੇਸ ਲੱਗਦੇ ਨੇ, ਨਾ ਤੁਹਾਨੂੰ G S T ਦੇਣਾ ਪੈਂਦਾ। ਤਾਂ ਇਹ ਉਹ ਤਿੰਨ ਤਰੀਕੇ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਜੇਕਰ ਜਿਨ੍ਹਾਂ ਦੇ ਰਾਹੀਂ ਜੇਕਰ ਤੁਸੀਂ GOLD ਦੇ ਵਿੱਚ ਇਨਵੈਸਟ ਕਰਦੇ ਹੋ ਤਾਂ ਆਉਣ ਵਾਲੇ ਇੱਕ ਸਾਲ ਦੇ ਵਿੱਚ ਤੁਹਾਨੂੰ ਬੇਹੱਦ ਫਾਇਦਾ ਹੋ ਸਕਦਾ ਹੈ। ਤਾਂ ਸੋਵਰਨ ਬੌਂਡ ਜੋ ਹੈ ਉਹਦੇ ਵਿੱਚ, ਫਿਜ਼ੀਕਲ GOLD ਤੇ GOLD E T F, ਜੇ ਇਹਨਾਂ ਦੇ ਵਿੱਚ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਫਾਇਦਾ ਹੋਏਗਾ। ਯਾਨੀ ਕਿ ਜੇਕਰ ਪਿਛਲੇ ਸਾਲ ਦੀ ਸੋਨੇ ਦੀ ਕੀਮਤ ਦੇਖੀ ਜਾਏ ਤਾਂ ਉਸ ਦੇ ਵਿੱਚ ਵੀਹ ਪਰਸੈਂਟ ਦਾ ਵਾਧਾ ਇਸ ਸਾਲ ਹੋ ਗਿਆ, ਤਾਂ ਆਉਣ ਵਾਲੇ ਅਗਲੇ ਸਾਲ ਤੱਕ ਸੋਨਾ ਜੋ ਇਸ ਸਾਲ ਇਕਹੱਤਰ ਹਜ਼ਾਰ ਛੇ ਸੌ ਹੈ, ਤਾਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਮਈ ਦੇ ਮਹੀਨੇ ਦੇ ਵਿੱਚ ਅਗਲੇ ਸਾਲ ਪਚਾਸੀ ਹਜ਼ਾਰ ਪ੍ਰਤੀ ਦਸ ਗ੍ਰਾਮ ਸੋਨਾ ਹੋ ਸਕਦਾ ਹੈ। ਯਾਨੀ ਜੇਕਰ ਤੁਸੀਂ ਹੁਣ ਇਨਵੈਸਟ ਕਰਦੇ ਹੋ, ਹੁਣ ਸੋਨਾ ਖਰੀਦਦੇ ਹੋ, ਤਾਂ ਤੁਹਾਨੂੰ ਇੱਕ ਸਾਲ ਦੇ ਵਿੱਚ ਵੀਹ ਪਰਸੈਂਟ ਤੱਕ ਰਿਟਰਨ ਮਿਲੇਗਾ, ਤਾਂ ਤੁਸੀਂ ਬੇਹੱਦ ਫਾਇਦੇ ਦੇ ਵਿੱਚ ਰਹੋਗੇ। ਤਾਂ ਜੇਕਰ ਤੁਸੀਂ ਅਕਸ਼ੇ ਤ੍ਰਿਤੀਆ ਦੇ ਦਿਨ ਯਾਨੀ ਕੱਲ੍ਹ ਦੇ ਦਿਨ ਸੋਨਾ ਖਰੀਦਦੇ ਹੋ ਤਾਂ ਇਹ ਬੇਹੱਦ ਸ਼ੁਭ ਹੈ, ਕਿਉਂਕਿ ਅਕਸ਼ੇ ਤ੍ਰਿਤੀਆ ਸੋਨੇ ਨੂੰ ਵੀ ਅਕਸ਼ੇ ਧਾਤੂ ਕਿਹਾ ਜਾਂਦਾ ਹੈ। ਤਾਂ ਬਹੁਤ ਮਹੱਤਵਪੂਰਨ ਜੋ ਹੈ ਇਸ ਨੂੰ ਮੰਨਿਆ ਜਾਂਦਾ ਹੈ ਇਸ ਦਿਨ ਨੂੰ, ਅਕਸ਼ੇ ਤ੍ਰਿਤੀਆ ਨੂੰ ਸੋਨਾ ਖਰੀਦਣ ਦੇ ਲਈ। ਤਾਂ ਅਲੱਗ-ਅਲੱਗ ਟਾਈਮ ਜੋ ਦੱਸੇ ਗਏ ਨੇ, ਤਿੰਨ ਮਹੂਰਤ ਦੱਸੇ ਗਏ ਨੇ। ਵੈਸੇ ਦੇਖਿਆ ਜਾਏ ਸਵੇਰੇ ਨੌਂ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਨੌਂ ਵਜੇ ਤੱਕ, ਯਾਨੀ ਨੌਂ ਚੌਂਤੀ ਤੱਕ ਤੁਸੀਂ ਸੋਨਾ ਖਰੀਦ ਸਕਦੇ ਹੋ, ਇਨਵੈਸਟ ਕਰ ਸਕਦੇ ਹੋ। ਤਾਂ ਜੇਕਰ ਤੁਸੀਂ ਵੀ ਸੋਨਾ ਖਰੀਦਣਾ ਚਾਹੁੰਦੇ ਹੋ ਤਾਂ ਕੱਲ੍ਹ ਤੁਸੀਂ ਖਰੀਦ ਸਕਦੇ ਹੋ, ਇਹਨਾਂ ਟਾਈਮਸ ਦੇ ਅਕੋਰਡਿੰਗ ਖਰੀਦ ਸਕਦੇ ਹੋ, ਤਾਂ ਤੁਹਾਨੂੰ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਫਾਇਦਾ ਹੋਏਗਾ। ਤੁਹਾਡੇ ਵੀ ਸੋਨੇ ਤੇ ਜੋ ਇਨਵੈਸਟਮੈਂਟ ਹੈ, ਸ਼ੌਕ ਤਾਂ ਪੂਰਾ ਹੋਏਗਾ ਹੀ ਸੋਨਾ ਖਰੀਦਣ ਦਾ, ਆਪਣੀ ਮਰਜ਼ੀ ਦਾ ਸੋਨਾ ਪਾਉਣ ਦਾ, ਤਾਂ ਨਾਲ ਦੀ ਨਾਲ ਤੁਹਾਡੀਆਂ ਜੇਬਾਂ ਵੀ ਭਾਰੀ ਹੋਣਗੀਆਂ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਸੋਨਾ ਖਰੀਦੋਗੇ।